ਤੂੰ ਲਾ ਖੁਗੀਆਂ, ਇੱਥੇ ਮੈਨੂੰ ਬਿੱਲੋ ਟੱਕਰ ਪਵੇ, ਮੈਂ ਉਹਨੂੰ ਪਾਵਾਂ ਲਾਨਤਾਂ।
ਰਮਜ਼ਾ ਡਾਰਲਿੰਗ, ਇਹੋ ਜਿਹੀ ਬਕਵਾਸ ਮੇਰੇ ਨਾਲ ਨਾ ਕੀਤਾ ਕਰ। ਜਵਾਬ ਮੇਰੇ ਕੋਲ ਵੀ ਬੜਾ ਸੁਥਰਾ ਹੈ, ਪਰ ਮੈਂ ਤੇਰਾ ਅਦਬ ਕਰ ਜਾਨੀ।
ਮੇਰਾ ਅਦਬ ਕਰਦੀ ਪਈ, ਮੈਂ ਤੇਰਾ ਮੁਰਸ਼ਿਦ ਹਾਂ। ਓਏ, ਹਰ ਟਾਈਮ ਤਾਂ ਮੈਨੂੰ ਲਾਨ ਤਾਨ ਕੀਤੀ ਰੱਖਣੀ ਹੈ।
ਕਿਸੇ ਟਾਈਮ ਮੈਂ ਉਸ ਮੂਡ 'ਚ ਕੋਈ ਨਹੀਂ ਹੁੰਨੀ ਆ, ਸੀਰੀਅਸ ਵਧੀ ਹੁੰਨੀ ਆ ਤੇ ਮੇਰਾ ਮਜ਼ਾਕ ਕਰਨ ਨੂੰ ਦਿਲ ਕੋਈ ਨਹੀਂ ਕਰਦਾ।
ਲਾਏ ਬਾਈ ਲਾਏ, ਹੁਣ ਬਿੱਲੋ ਦਾ ਵੀ ਨਹੀਂ ਦਿਲ ਕਰਦਾ ਮਜ਼ਾਕ ਕਰਨ ਨੂੰ। ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਟੁਰ ਪਈ ਆਈ।
ਹੈ ਨੀ ਬਿੱਲੋ, ਕਿਦੋਂ ਆਂਦੀ ਪਈ ਏ?
ਰਮਜ਼ੀ ਦੀ ਭੈਣ ਪਰਨਾ ਕੇ ਆਂਦੀ ਪਈ ਆ। ਹੁਣ ਇਹ ਟੱਕਰ ਗਿਆ ਤੇ ਇਹਨੂੰ ਇਥਾਈ ਆਂਦੀ ਪਈ ਆ ਵੀ ਜਾ ਕੇ ਭੈਣ ਦਾ ਗਾਨਾ ਖੁਲਾ ਲਾ।
ਮੇਰੀ ਭੈਣ ਭਲਾ ਕੌਣ ਹੈ?
ਇਹ ਕੌਣ ਹੈ?
ਆ ਬਿੱਲੋ ਹੈ, ਕਿਉਂਕਿ ਫਲਕ ਸ਼ੇਰ ਨੇ ਤਾਂ ਹਾਲੀ ਛੋਰ ਜੰਮੀ ਕੋਈ ਨਹੀਂ ਜਿਹੜੀ ਮੇਰੀ ਭੈਣ ਹੋਵੇ। ਆ ਇਹ ਹੀ ਭੈਣ ਹੈ, ਇਹਦਾ ਹੀ ਮੁਕਲਾਵਾ ਲੈਣ ਜਾਂਦੇ ਪਏ ਆ।
ਹੈ ਨੀ ਬਿੱਲੋ, ਕਿਦੋਂ ਆਂਦੀ ਪਈ ਏ? ਸਹੀ ਦੱਸ।
ਤੁਸੀਂ ਤਾਂ ਨਾ ਦੋਵੇਂ ਜਣੇ ਤਰੁੱਟੇ ਹੋਏ ਲਿੱਤੇ ਤਰ੍ਹਾਂ ਵੱਧਦੇ ਜਾਂਦੇ ਨੇ ਤੇ ਮੈਂ ਤੁਹਾਨੂੰ ਇਹੋ ਜਿਹਾ ਜਵਾਬ ਦੇ ਸਾਂ ਕਿ ਦੋਵਾਂ ਦੇ ਸੀਨੇ ਤੇ ਬਰਫ਼ ਦੇ ਬਲਾਕ ਲੱਗ ਜਾਸਨ। ਆ ਚੀਮੇ ਹੋਰੀ ਤੁਹਾਡੇ ਪਿਓ ਜੇਲ੍ਹ ਵਿੱਚੋਂ ਛੁੱਟ ਕੇ ਆ ਗਏ, ਉਹਨਾਂ ਨੂੰ ਗਈ ਅਸ।